ਯੂਪੀ ਸਰਕਾਰ ਦੇ ਨਕਸ਼ੇ ਕਦਮਾਂ ਤੇ ਚੱਲਣ ਲੱਗੀ ਹੈ ਪੰਜਾਬ ਸਰਕਾਰ। ਲਗਾਤਾਰ ਪੰਜਾਬ ਦੇ ਵਿੱਚ ਹੋ ਰਹੇ ਨੇ ਗੈਂਗਸਟਰਾਂ ਦੇ ਇਨਕਾਊਂਟਰ। ਪੰਜਾਬ ਪੁਲਿਸ ਨੇ ਹੁਣ ਕੱਸ ਲਈ ਹੈ ਕਮਰ। ਜੀ ਹਾਂ, Vande Bharat 24 ਤੁਸੀਂ ਦੇਖ ਰਹੇ ਹੋ ਤੇ ਮੈਂ ਸੁਰਭੀ ਸ਼ਰਮਾ ਤੁਹਾਡੇ ਨਾਲ। ਪੰਜਾਬ ਦੇ ਵਿੱਚ ਗੈਂਗਸਟਰ ਸਰਗਰਮ ਨੇ ਤੇ ਪੰਜਾਬ ਨੂੰ ਹੁਣ ਗੈਂਗਸਟਰਾਂ ਦਾ ਸੂਬਾ ਵੀ ਕਿਹਾ ਜਾਣ ਲੱਗ ਗਿਆ ਹੈ, ਕਿਉਂਕਿ ਜਿੰਨੇ ਗੈਂਗਸਟਰ ਪੰਜਾਬ ਦੇ ਵਿੱਚ ਇਸ ਵੇਲੇ ਮੌਜੂਦ ਨੇ, ਉਹ ਸ਼ਾਇਦ ਹੀ ਭਾਰਤ ਦੇ ਕਿਸੇ ਹੋਰ ਜ਼ਿਲ੍ਹੇ ਜਾਂ ਸੂਬੇ ਦੇ ਵਿੱਚ ਹੋਣ। ਪਰੰਤੂ ਹੁਣ ਇਹਨਾਂ ਗੈਂਗਸਟਰਾਂ ਦੇ ਉੱਤੇ ਪੰਜਾਬ ਪੁਲਿਸ ਨੇ ਨਕੇਲ ਕੱਸਣੀ ਸ਼ੁਰੂ ਕਰ ਦਿੱਤੀ ਹੈ। ਪੰਜਾਬ ਪੁਲਿਸ ਲਗਾਤਾਰ ਇਹਨਾਂ ਗੈਂਗਸਟਰਾਂ ਦਾ ਇਨਕਾਊਂਟਰ ਕਰ ਰਹੀ ਹੈ। ਤੁਹਾਨੂੰ ਦੱਸ ਦਈਏ, ਇਹ ਗੈਂਗਸਟਰ ਉਹ ਨੇ ਜੋ ਲਗਾਤਾਰ ਲੋਕਾਂ ਨੂੰ ਡਰਾ ਧਮਕਾ ਰਹੇ ਨੇ, ਖਾਸ ਕਰਕੇ ਉਹ ਵੱਡੇ ਕਾਰੋਬਾਰੀ ਹੋਣ, ਫਿਲਮ ਸਿਟੀ ਦੇ ਨਾਲ ਜੁੜੇ ਹੋਣ, ਯਾਨੀ ਕਿ ਉਦਯੋਗਪਤੀਆਂ ਨੂੰ ਅਤੇ ਹੋਰ ਬਹੁਤ ਸਾਰੇ ਵੱਡੇ ਲੋਕਾਂ ਨੂੰ ਧਮਕਾ ਰਹੇ ਨੇ ਅਤੇ ਉਹਨਾਂ ਤੋਂ ਫਿਰੌਤੀ ਮੰਗੀ ਜਾ ਰਹੀ ਹੈ। ਐਸੇ ਬਹੁਤ ਸਾਰੇ ਮਾਮਲੇ ਅਸੀਂ ਦੇਖੇ ਨੇ ਪਿਛਲੇ ਦਿਨੀਂ ਕਿ ਕਿਸ ਤਰੀਕੇ ਦੇ ਨਾਲ ਗੈਂਗਸਟਰ ਇਹਨਾਂ ਲੋਕਾਂ ਨੂੰ ਧਮਕਾ ਕੇ ਇਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹਨਾਂ ਤੋਂ ਫਿਰੌਤੀ ਮੰਗੀ ਜਾਂਦੀ ਹੈ ਤੇ ਫਿਰੌਤੀ ਨਾ ਦੇਣ ਵਾਲੇ ਦੇ ਖਿਲਾਫ ਇਹ ਗੋਲੀਆਂ ਚਲਾ ਦਿੰਦੇ ਨੇ, ਇਹਨਾਂ ਦੇ ਘਰਾਂ ਦੇ ਬਾਹਰ ਤੱਕ ਪਹੁੰਚ ਜਾਂਦੇ ਨੇ। ਜੀ ਹਾਂ, ਪਰੰਤੂ ਹੁਣ ਪੰਜਾਬ ਸਰਕਾਰ ਨੇ ਯੂਪੀ ਸਰਕਾਰ ਵਾਂਗ ਆਪਣਾ ਕਦਮ ਚੁੱਕ ਲਿਆ ਹੈ। ਯਾਨੀ ਕਿ ਯੂਪੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਖਤਮ ਹੋ ਚੁੱਕਿਆ ਹੈ, ਗੈਂਗਸਟਰ ਖਤਮ ਹੋ ਚੁੱਕੇ ਨੇ, ਉਸੇ ਤਰੀਕੇ ਦੇ ਨਾਲ ਪੰਜਾਬ ਵੀ ਹੁਣ ਗੈਂਗਸਟਰ ਮੁਕਤ ਬਣ ਸਕਦਾ ਹੈ, ਜੇ ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਆਪਣੇ ਕਦਮ ਚੁੱਕੇਗੀ ਤੇ ਗੈਂਗਸਟਰਾਂ ਦੇ ਖਿਲਾਫ ਆਪਣਾ ਸ਼ਿਕੰਜਾ ਕੱਸਦੀ ਜਾਏਗੀ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਕੋਈ ਵੀ ਗੈਂਗਸਟਰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਸੇ ਨਿਰਦੇਸ਼ ਤੇ ਹੀ ਹੁਣ ਪੰਜਾਬ ਪੁਲਿਸ ਨੇ ਆਪਣੀ ਕਮਰ ਕੱਸ ਲਈ ਹੈ ਤੇ ਜਿੱਥੇ ਵੀ ਗੈਂਗਸਟਰ ਮਿਲਦੇ ਨੇ, ਜਿੱਥੇ ਵੀ ਮੌਕਾ ਉਹਨਾਂ ਨੂੰ ਮਿਲਦਾ ਹੈ, ਗੈਂਗਸਟਰ ਦਾ ਇਨਕਾਊਂਟਰ ਕਰ ਦਿੱਤਾ ਜਾਂਦਾ ਹੈ। ਤੇ ਵੱਡੀ ਗੱਲ ਇਹ ਹੈ ਕਿ ਹੁਣ ਪੁਲਿਸ ਮੁਲਾਜ਼ਮ ਡਰ ਵੀ ਨਹੀਂ ਰਹੇ ਨੇ ਇਹਨਾਂ ਗੈਂਗਸਟਰਾਂ ਤੋਂ। ਪੁਲਿਸ ਮੁਲਾਜ਼ਮ ਇਹਨਾਂ ਦਾ ਡਟ ਕੇ ਸਾਹਮਣਾ ਕਰ ਰਹੇ ਨੇ, ਭਾਵੇਂ ਗੋਲੀ ਪੁਲਿਸ ਮੁਲਾਜ਼ਮ ਨੂੰ ਕਿਉਂ ਨਾ ਲੱਗ ਜਾਵੇ। ਇਹਨਾਂ ਸਾਰਿਆਂ ਦੇ ਵਿੱਚ ਹੀ ਬਹੁਤ ਸਾਰੇ ਗੈਂਗਸਟਰ ਇਹੋ ਜਿਹੇ ਨੇ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪੁਲਿਸ ਵਾਲਿਆਂ ਨੇ ਪੈਰ ਤੇ ਗੋਲੀ ਮਾਰੀ ਹੈ, ਲੱਤ ਤੇ ਮਾਰੀ ਜਾਂ ਫਿਰ ਬਾਂਹ ਤੇ ਮਾਰੀ ਹੈ। ਇਸ ਵਿੱਚ ਇੱਕ ਗੈਂਗਸਟਰ ਅੰਮ੍ਰਿਤਪਾਲ ਮਾਰਿਆ ਵੀ ਗਿਆ ਸੀ, ਕਿਉਂਕਿ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ ਜਦੋਂ ਉਸ ਨੂੰ ਰਿਕਵਰੀ ਲਈ ਲੈ ਕੇ ਗਏ ਸੀਗੇ। ਤੁਹਾਨੂੰ ਦੱਸ ਦਈਏ, ਇਹ ਖਬਰ ਜੰਡਿਆਲਾ ਦੀ ਹੈ, ਜਿੱਥੇ ਅੰਮ੍ਰਿਤਪਾਲ ਨੂੰ ਪੁਲਿਸ ਨੇ ਗ੍ਰਿਫਤਾਰ ਤਾਂ ਕਰ ਲਿਆ ਸੀ, ਪਰੰਤੂ ਉਸ ਵੱਲੋਂ ਲੁਕਾਏ ਗਏ ਨਸ਼ੀਲੇ ਪਦਾਰਥ ਯਾਨੀ ਕਿ ਹੈਰੋਇਨ ਅਤੇ ਪਿਸਟਲ ਦੀ ਰਿਕਵਰੀ ਲਈ ਜਦੋਂ ਪੁਲਿਸ ਉਸ ਨੂੰ ਲੈ ਕੇ ਜਾਂਦੀ ਹੈ ਤੇ ਉਸ ਵੱਲੋਂ ਚਲਾਕੀ ਵਰਤੀ ਜਾਂਦੀ ਹੈ। ਚਲਾਕੀ ਦੇ ਨਾਲ ਉਹ ਆਪਣੀ ਪਿਸਟਲ ਨੂੰ ਜਦੋਂ ਕੱਢ ਕੇ ਪੁਲਿਸ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਪੁਲਿਸ ਵੱਲੋਂ ਵੀ ਉਸ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ, ਯਾਨੀ ਕਿ ਦੋਨਾਂ ਪਾਸਿਆਂ ਤੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਵਿੱਚ ਅੰਮ੍ਰਿਤਪਾਲ ਨੂੰ ਗੋਲੀ ਲੱਗ ਜਾਂਦੀ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਇੱਕ ਗੈਂਗਸਟਰ ਤਾਂ ਮਾਰਿਆ ਗਿਆ, ਪਰੰਤੂ ਐਸੇ ਬਹੁਤ ਸਾਰੇ ਗੈਂਗਸਟਰ ਹੈ ਜਿਨ੍ਹਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਪਰੰਤੂ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਲੰਧਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਇੱਕ ਟਰੈਵਲ ਏਜੰਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਐਸੀ ਤਾਬੜਤੋੜ ਗੋਲੀਆਂ ਸਰੇਆਮ ਬਾਜ਼ਾਰ ਦੇ ਵਿੱਚ ਚਲਾ ਦਿੱਤੀਆਂ ਗਈਆਂ ਸੀ। ਫਿਲਹਾਲ ਟਰੈਵਲ ਏਜੰਟ ਤਾਂ ਬਚ ਗਿਆ ਸੀ, ਉਸ ਨੂੰ ਕੋਈ ਨੁਕਸਾਨ ਨਹੀਂ ਹੋਇਆ, ਪਰੰਤੂ ਜਦੋਂ ਗੈਂਗਸਟਰ ਦਾ ਪਤਾ ਲਗਾਇਆ ਜਾਂਦਾ ਹੈ ਤੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਕੌਸ਼ਲ ਚੌਧਰੀ, ਜੋ ਹਰਿਆਣਾ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਦਾ ਗੈਂਗਸਟਰ ਹੈ, ਉਸ ਦੇ ਵੱਲੋਂ ਜਲੰਧਰ ਦੇ ਟਰੈਵਲ ਏਜੰਟ ਤੋਂ ਫਿਰੌਤੀ ਮੰਗੀ ਗਈ ਸੀ। ਪਹਿਲਾਂ ਇਹ ਫਿਰੌਤੀ 5 ਕਰੋੜ ਦੀ ਮੰਗੀ ਗਈ ਸੀ, ਪਰੰਤੂ ਗੋਲੀਆਂ ਚਲਾਉਣ ਤੋਂ ਬਾਅਦ ਇਹ ਫਿਰੌਤੀ ਘਟ ਕੇ 2 ਕਰੋੜ ਤੱਕ ਪਹੁੰਚ ਗਈ ਸੀ। ਪੁਲਿਸ ਉਸ ਤੋਂ ਬਾਅਦ ਹੀ ਲਗਾਤਾਰ ਜਾਂਚ ਕਰ ਰਹੀ ਸੀ। ਇਸ ਸਭ ਤੋਂ ਬਾਅਦ ਪੁਲਿਸ ਨੇ ਫਾਈਨਲੀ ਉਹਨਾਂ ਗੈਂਗਸਟਰਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ, ਯਾਨੀ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਜਲੰਧਰ ਦੇ ਵਿੱਚ ਇਹਨਾਂ ਗੈਂਗਸਟਰਾਂ ਦੇ ਨਾਲ ਇਨਕਾਊਂਟਰ ਹੋਇਆ ਪੁਲਿਸ ਦਾ, ਇਨਕਾਊਂਟਰ ਦੇ ਵਿੱਚ ਇਹਨਾਂ ਗੈਂਗਸਟਰਾਂ ਨੂੰ ਕਾਬੂ ਕਰ ਲਿਆ ਗਿਆ ਹੈ। ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਬਹੁਤ ਸਾਰੇ ਵੱਡੇ ਗੈਂਗਸਟਰ ਜਿਹੜੇ ਪੰਜਾਬ ਦੇ ਵਿੱਚ ਆਪਣਾ ਗੈਂਗ ਚਲਾ ਰਹੇ ਨੇ, ਵਿਦੇਸ਼ਾਂ ਦੇ ਵਿੱਚ ਲੁਕੇ ਹੋਏ ਹਨ। ਵਿਦੇਸ਼ਾਂ ਦੇ ਵਿੱਚ ਬੈਠ ਕੇ ਇਹ ਸਾਰਾ ਗੈਂਗ ਸਰਗਰਮ ਹੈ ਤੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਹੀ ਆਪਣੇ ਗੈਂਗ ਨੂੰ ਸ਼ਹਿਰਾਂ ਦੇ ਵਿੱਚ ਚਲਾਇਆ ਜਾ ਰਿਹਾ ਹੈ, ਪੰਜਾਬ ਦੇ ਵਿੱਚ ਚਲਾਇਆ ਜਾ ਰਿਹਾ ਹੈ। ਜਿੱਥੇ ਵੀ ਕੋਈ ਫਿਲਮ ਸਟਾਰ ਜਾਂ ਫਿਰ ਉਦਯੋਗਪਤੀ, ਕਾਰੋਬਾਰੀ ਉਹਨਾਂ ਨੂੰ ਨਜ਼ਰ ਆਉਂਦਾ ਹੈ ਜਾਂ ਕੋਈ ਉਹਨਾਂ ਦੇ ਖਿਲਾਫ ਬੋਲਦਾ ਨਜ਼ਰ ਆਉਂਦਾ ਹੈ, ਜਿਸ ਨੂੰ ਆਪਣਾ ਦੁਸ਼ਮਣ ਮੰਨ ਲੈਂਦੇ ਨੇ ਤੇ ਉਸ ਤੋਂ ਬਾਅਦ ਉਸ ਤੋਂ ਫਿਰੌਤੀ ਮੰਗਣੀ ਸ਼ੁਰੂ ਕਰ ਦਿੰਦੇ ਨੇ ਤੇ ਉਸ ਨੂੰ ਧਮਕੀਆਂ ਦੇਣੀ ਸ਼ੁਰੂ ਕਰ ਦਿੰਦੇ ਨੇ। ਧਮਕੀਆਂ ਦੇਣ ਤੋਂ ਬਾਅਦ ਅਗਰ ਉਹ ਪੁਲਿਸ ਨੂੰ ਕੰਪਲੇਂਟ ਕਰਦੇ ਹੈ ਤੇ ਉਸ ਦੇ ਘਰ ਦੇ ਬਾਹਰ ਗੋਲੀਆਂ ਚਲਾ ਦਿੰਦੇ ਨੇ। ਐਸੇ ਵਿਦੇਸ਼ਾਂ 'ਚ ਬਹੁਤ ਸਾਰੇ ਗੈਂਗਸਟਰ ਬੈਠੇ ਨੇ ਜੋ ਇਸ ਵੇਲੇ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਲੱਗੇ ਨੇ। ਫਿਲਹਾਲ ਗੈਂਗਸਟਰਾਂ ਦੀ ਗੱਲ ਕਰਾਂ ਤੇ ਪੁਲਿਸ ਵੱਲੋਂ, ਯਾਨੀ ਕਿ ਪੰਜਾਬ ਪੁਲਿਸ ਵੱਲੋਂ ਪਿਛਲੇ 10 ਦਿਨਾਂ ਦੇ ਵਿੱਚ ਤਕਰੀਬਨ 10 ਇਨਕਾਊਂਟਰ ਕਰ ਦਿੱਤੇ ਗਏ ਨੇ। ਇਹ ਕੋਈ ਛੋਟੀ ਔਰ ਮਾਮੂਲੀ ਗੱਲ ਨਹੀਂ ਹੈ। ਪੰਜਾਬ ਪੁਲਿਸ ਦੀ ਐਸਾ ਕਦਮ ਪੰਜਾਬ ਦੇ ਲੋਕਾਂ ਨੂੰ ਇੱਕ ਭਰੋਸਾ ਦਿਵਾਉਂਦਾ ਹੈ ਕਿ ਉਹ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਖਤਮ ਕਰ ਦੇਣਗੇ, ਕਿਉਂਕਿ ਗੈਂਗਸਟਰਵਾਦ ਦੇ ਵਧਣ ਦੇ ਨਾਲ ਮਾੜੇ ਅਨਸਰਾਂ ਦਾ ਵੀ ਬਹੁਤ ਜ਼ਿਆਦਾ ਪ੍ਰਕੋਪ, ਮੈਂ ਕਹਿ ਲਵਾਂ ਕਿ ਪੰਜਾਬ ਦੇ ਵਿੱਚ ਹੈ। ਪੰਜਾਬ ਦੇ ਵਿੱਚ ਇਸ ਸਮੇਂ ਬਹੁਤ ਸਾਰੇ ਮਾੜੇ ਅਨਸਰ ਨੇ ਜੋ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਡਰਾ ਰਹੇ ਨੇ। ਲੁੱਟ ਖੋਹ ਦੀ ਵਾਰਦਾਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀਆਂ ਨੇ। ਕਿਤੇ ਨਾ ਕਿਤੇ ਲੋਕ ਜਾਂ ਮਾੜੇ ਅਨਸਰ ਹੀ ਇਹਨਾਂ ਸਾਰਿਆਂ ਦੇ ਉੱਤੇ ਗੈਂਗਸਟਰਾਂ ਦਾ ਨਾਮ ਲਗਾ ਦਿੰਦੇ ਨੇ। ਅੱਧੇ ਮਾੜੇ ਅਨਸਰ ਤਾਂ ਗੈਂਗਸਟਰਾਂ ਦੇ ਨਾਮ ਦੇ ਉੱਤੇ ਹੀ ਲੋਕਾਂ ਨੂੰ ਡਰਾ ਦਿੰਦੇ ਨੇ ਤੇ ਉਹਨਾਂ ਤੋਂ ਫਿਰੌਤੀ ਮੰਗ ਲੈਂਦੇ ਨੇ ਤੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮੋਹਾਲੀ, ਜ਼ੀਰਕਪੁਰ, ਪਟਿਆਲਾ, ਜਲੰਧਰ, ਜੰਡਿਆਲਾ, ਅੰਮ੍ਰਿਤਸਰ, ਹਰ ਜਗ੍ਹਾ, ਹਰ ਸ਼ਹਿਰ ਦੇ ਵਿੱਚ ਇਨਕਾਊਂਟਰ ਹੋ ਰਹੇ ਨੇ। ਪੁਲਿਸ ਵੱਲੋਂ ਇੱਕ ਬਹੁਤ ਅੱਛਾ ਔਰ ਵਧੀਆ ਕਦਮ ਚੁੱਕਿਆ ਜਾ ਰਿਹਾ ਹੈ। ਉਮੀਦ ਹੈ ਕਿ ਪੰਜਾਬ ਸਰਕਾਰ ਇਸੇ ਤਰੀਕੇ ਦੇ ਨਾਲ ਪੰਜਾਬ ਨੂੰ ਗੈਂਗਸਟਰ ਮੁਕਤ ਬਣਾ ਦੇਵੇ, ਯਾਨੀ ਕਿ ਗੈਂਗਸਟਰਵਾਦ ਪੰਜਾਬ ਦੇ ਵਿੱਚੋਂ ਖਤਮ ਕਰ ਦੇਵੇਗੀ। ਇਹ ਤਾਂ ਫਿਲਹਾਲ 10 ਦਿਨਾਂ ਦੀ ਗੱਲ ਹੈ। ਜੇ ਮੈਂ ਪੂਰੇ ਸਾਲ ਦੀ ਗੱਲ ਕਰਾਂ ਤੇ ਪੂਰੇ ਸਾਲ ਦੇ ਵਿੱਚ ਵੀ ਪੰਜਾਬ ਸਰਕਾਰ ਵੱਲੋਂ ਇਨਕਾਊਂਟਰ ਕੀਤੇ ਗਏ ਨੇ, ਪਰੰਤੂ ਇਸ ਮਹੀਨੇ, ਯਾਨੀ ਕਿ 2023 ਦੇ ਐਂਡ ਤੱਕ ਪੰਜਾਬ ਸਰਕਾਰ ਵੱਲੋਂ ਸਭ ਤੋਂ ਜ਼ਿਆਦਾ ਇਨਕਾਊਂਟਰ ਕੀਤੇ ਗਏ ਨੇ। ਫਿਲਹਾਲ 10 ਦਿਨਾਂ ਦੇ ਅੰਦਰ 10 ਇਨਕਾਊਂਟਰ ਤਾਂ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਨੇ। ਤੁਹਾਨੂੰ ਇਹ ਵੀ ਗੱਲ ਦੱਸ ਦਵਾਂ ਕਿ ਇਹ ਸਾਰੇ ਗੈਂਗਸਟਰ ਕਿਤੇ ਨਾ ਕਿਤੇ ਵੱਡੇ ਗੈਂਗ ਨਾਲ ਜੁੜੇ ਹੋਏ ਨੇ ਅਤੇ ਨਾਲ ਦੀ ਨਾਲ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦੇ ਕੋਲੋਂ ਹੈਰੋਇਨ ਫੜੀ ਗਈ ਹੈ, ਪਿਸਤੌਲ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ ਅਤੇ ਬਹੁਤ ਸਾਰੇ ਗੈਂਗਸਟਰ ਐਸੇ ਨੇ ਜੋ 6-7 ਹੱਤਿਆ ਦੇ ਵਿੱਚ ਗ੍ਰਿਫਤਾਰ ਹੋਏ ਨੇ, ਯਾਨੀ ਕਿ 6-7 ਹੱਤਿਆ ਦੇ ਕੇਸ ਉਹਨਾਂ ਦੇ ਉੱਪਰ ਚੱਲ ਰਹੇ ਨੇ।
ਤੁਸੀਂ ਖੁਦ ਹੀ ਸੋਚੋ, ਐਸੇ ਗੈਂਗਸਟਰ ਅਗਰ ਸਰੇਆਮ punjab ਦੇ ਵਿੱਚ ਘੁੰਮਣਗੇ ਤੇ ਆਮ ਲੋਕਾਂ ਲਈ ਜੀਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਵੇਗਾ। ਸੋ ਇਹਨਾਂ ਦੇ ਉੱਤੇ ਇਨਕਾਊਂਟਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਹਨਾਂ ਨੂੰ ਖਤਮ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ punjab ਦੇ ਵਿੱਚ ਮਾਹੌਲ ਜਿਸ ਤਰੀਕੇ ਨਾਲ ਬਣ ਚੁੱਕਿਆ ਹੈ, ਇਸ ਮਾਹੌਲ ਨੂੰ ਸਹੀ ਇਸੇ ਤਰੀਕੇ ਨਾਲ ਕੀਤਾ ਜਾ ਸਕੇਗਾ ਜਦੋਂ ਇਹ ਗੈਂਗਸਟਰਵਾਦ ਖਤਮ ਹੋ ਜਾਣਗੇ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਅਸੀਂ ਸਬਕ ਲੈ ਚੁੱਕੇ ਹਾਂ ਕਿ ਗੈਂਗਸਟਰਾਂ ਨੇ ਸਿੱਧੂ ਮੂਸੇਵਾਲੇ ਨੂੰ ਹੀ ਨਹੀਂ ਬਖਸ਼ਿਆ, ਜਿਸ ਦੀ ਫੈਨ ਫੋਲੋਇੰਗ ਪੂਰੀ ਦੁਨੀਆ ਦੇ ਵਿੱਚ ਹੈ ਔਰ ਆਲ ਓਵਰ ਵਰਲਡ ਦੇ ਵਿੱਚ ਉਸਦੇ ਫੈਨਸ ਉਸ ਦੇ ਨਾਲ ਜੁੜੇ ਹੋਏ ਨੇ। ਸਿੱਧੂ ਮੂਸੇਵਾਲੇ ਤੋਂ ਬਾਅਦ ਸਲਮਾਨ ਖਾਨ ਨੂੰ ਧਮਕੀ ਮਿਲ ਰਹੀ ਹੈ। ਐਸੇ ਤਰੀਕੇ ਦੇ ਨਾਲ ਹੀ punjab ਦੇ ਵਿੱਚ ਬਹੁਤ ਸਾਰੇ ਐਸੇ ਸੈਲੀਬ੍ਰਿਟੀ ਨੇ ਜਾਂ ਫਿਰ ਫਿਲਮ ਸਟਾਰ ਨੇ ਜਾਂ ਸਿੰਗਰ ਨੇ, ਜਿਨ੍ਹਾਂ ਨੂੰ ਹੁਣ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ ਗੈਂਗਸਟਰਾਂ ਦੀਆਂ ਤੇ ਹੁਣ ਉਹ ਪੂਰੇ ਤਰੀਕੇ ਦੇ ਨਾਲ ਡਰ ਚੁੱਕੇ ਨੇ। ਗਿੱਪੀ ਗਰੇਵਾਲ punjab ਦੇ ਬਹੁਤ ਨਾਮੀ ਇੱਕ ਫਿਲਮ ਕਲਾਕਾਰ ਹੈ, ਉਹਨਾਂ ਦੇ ਘਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਜਿਹੜਾ ਉਹਨਾਂ ਦਾ ਕੈਨੇਡਾ ਦੇ ਵਿੱਚ ਸੀ। ਸੋ ਕੈਨੇਡਾ ਦੇ ਵਿੱਚ ਗੋਲੀਆਂ ਚੱਲਣ ਤੋਂ ਬਾਅਦ ਗਿੱਪੀ ਗਰੇਵਾਲ ਸਦਮੇ ਦੇ ਵਿੱਚ ਸੀ ਤੇ ਉਹਨਾਂ ਨੂੰ ਇੱਕ ਬਹੁਤ ਵੱਡਾ ਸਦਮਾ ਲੱਗ ਚੁੱਕਿਆ ਸੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕਿਸੇ ਵੀ ਗੈਂਗਸਟਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਤੇ ਉਹਨਾਂ ਨਾਲ ਇਸ ਤਰੀਕੇ ਦੀ ਘਟਨਾ ਪਹਿਲੀ ਵਾਰ ਹੋਈ ਹੈ। ਸੋ punjab ਸਰਕਾਰ ਨੂੰ ਉਹਨਾਂ ਸਾਰਿਆਂ ਵੱਲੋਂ ਬੇਨਤੀ ਕੀਤੀ ਗਈ ਸੀ ਕਿ ਇਸ ਤਰ੍ਹਾਂ ਦੇ ਗੈਂਗਸਟਰਾਂ ਤੋਂ ਉਹਨਾਂ ਦੀ ਰੱਖਿਆ ਕੀਤੀ ਜਾਵੇ, ਉਹਨਾਂ ਨੂੰ ਬਚਾਇਆ ਜਾਵੇ, ਕਿਉਂਕਿ ਇਹਨਾਂ ਗੈਂਗਸਟਰਾਂ ਦੇ ਕਰਕੇ ਉਹਨਾਂ ਦੇ ਪਰਿਵਾਰ ਨੂੰ ਵੀ ਖਤਰਾ ਹੋ ਸਕਦਾ ਹੈ। ਸੋ punjab ਸਰਕਾਰ ਲਗਾਤਾਰ ਆਪਣੇ ਇਨਕਾਊਂਟਰ ਕਰ ਰਹੀ ਹੈ। ਹੁਣ ਇਹ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ punjab ਸਰਕਾਰ ਕਿੰਨੀ ਹੋਰ ਮਿਹਨਤ ਕਰਦੀ ਹੈ। ਫਿਲਹਾਲ ਤਾਂ punjab ਵੱਲੋਂ ਬਹੁਤ ਮਿਹਨਤ ਕੀਤੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਮਿਹਨਤ ਕੀਤੀ ਜਾਵੇਗੀ, ਉਸ ਦੀ ਅਪਡੇਟ ਵੀ ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ। ਫਿਲਹਾਲ ਦੇ ਲਈ ਤੁਸੀਂ ਜੁੜੇ ਰਹੋ Vande Bharat 24 ਦੇ ਨਾਲ। ਸੁਰਭੀ ਸ਼ਰਮਾ ਤੋਂ ਇਜਾਜ਼ਤ, ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।